ਹਾਂਜੀ, ਕਿੱਦਾਂ ਜੀ? ਆਪਣੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੇਲੇ ਤੋਂ ਹੈਗਾ ਦੂਜਾ ਦਿਨ, ਐਂਡ ਦਾ ਦਿਨ ਕੱਲ੍ਹ ਸੀ, ਕੱਲ੍ਹ ਮੇਲਾ ਦੀ ਸਮਾਪਤੀ ਸੀ ਤੇ ਬਾਕੀ ਦੁਕਾਨਾਂ ਵਾਲੇ ਜਾ ਚੁੱਕੇ ਆ। ਆਪਾਂ ਇਹ ਤੋਂ ਪਹਿਲਾਂ ਲਾਈਵ ਵੀ ਹੋਏ ਸੀਗੇ, ਉਹਦੇ ਵਿੱਚ ਕਨੈਕਸ਼ਨ ਦੀ ਪ੍ਰੋਬਲਮ ਆ ਜਾਂਦੀ ਹੈ ਵਿੱਚ, ਪਤਾ ਨਹੀਂ ਹੁਣ ਕਿੰਨੀਆਂ ਕੁ ਗੱਲਾਂ ਕੱਟ ਹੋ ਜਾਂਦੀਆਂ ਆ। ਤੇ ਦੁਬਾਰਾ ਹੁਣ ਆਪਾਂ ਬਣਾਉਂਦੇ ਆ। ਇਹ ਰਹਿ ਗਏ ਆ ਝੂਲਿਆਂ ਵਾਲੇ। ਤੇ ਕੱਲ੍ਹ ਮੇਲੇ ਦੇ ਵਿੱਚ ਜਿਹੜੇ ਮੁੰਡਿਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਧੰਨਵਾਦ। ਤੇ ਹੋਰ ਵੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਝੂਲਿਆਂ ਵਾਲੇ ਅੱਜ ਦਾ ਰੋਟੀ ਪਾਣੀ ਆਪਣਾ ਆਪ ਬਣਾਉਣ ਲੱਗੇ ਹੋ ਆ। ਪਹਿਲਾਂ ਤਾਂ ਮੇਲੇ ਦੇ ਵਿੱਚ ਚੱਲਦਾ ਰਿਹਾ ਸੀਗਾ ਤੇ ਮੇਲੇ ਦੇ ਵਿੱਚ ਤਾਂ ਲੰਗਰ ਚੱਲਦਾ ਹੀ ਰਹਿੰਦੇ ਆ, ਬਾਅਦ 'ਚ ਇਹਨਾਂ ਨੂੰ ਫਿਰ ਆਪਣਾ ਬਣਾਉਣਾ ਪੈਂਦਾ ਆ। ਇਹ ਲੱਗੇ ਹੋਏ ਰੋਟੀਆਂ ਬਣਾਉਣ, ਇਹਨੀ ਆਪਣਾ ਸਮਾਨ ਲੱਦ ਲਿਆ ਆ। ਕਿੱਦਾਂ ਹਾਲ ਭਾਜੀ? ਹੋਰ ਠੀਕ ਠਾਕ ਆ ਭਾਜੀ? ਕਰ ਲਈਆਂ ਤਿਆਰੀਆਂ? ਠੀਕ ਆ। ਹੁਣ ਗਾਂ ਦਾ ਮੇਲਾ ਰੁੱਕ ਕੇ ਕਿੱਦਣ ਦਾ ਲਾਉ? ਗਾਂ ਦਾ ਮੇਲਾ ਹੈਗਾ ਕਿ ਹਲੇ ਰੁੱਕ ਕੇ ਆ? ਹਾਂਜੀ, ਹੈਗਾ।
ਮੇਲਾ ਹੈ।
ਕਿੱਥੇ ਦਾ?
ਇਹ ਲੁਧਿਆਣਾ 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 ਲੁਧਿਆਣਾ।
ਹਾਂਜੀ, ਲੁਧਿਆਣਾ। ਠੀਕ ਆ। ਇਹਨਾਂ ਨੇ ਹੁਣ ਇੱਥੋਂ ਜਾ ਕੇ ਲੁਧਿਆਣੇ ਮੇਲਾ ਲਾਉਣਾ ਆ। ਠੀਕ ਆ। ਇਹ ਤੋਂ ਪਹਿਲਾਂ ਕਿੱਥੇ ਲੱਗ ਆਏ?
ਲੁਧਿਆਣੇ ਸੇ।
ਪਹਿਲਾਂ ਵੀ ਲੁਧਿਆਣੇ ਲਾ ਕੇ ਆਏ? ਠੀਕ ਆ। ਇਹ ਤੋਂ ਪਹਿਲਾਂ ਵੀ ਲੁਧਿਆਣੇ ਲਾ ਕੇ ਆਏ ਆ। ਹੁਣ ਆਪਣਾ ਬਣਾ ਰਹੇ ਆ ਰੋਟੀ ਪਾਣੀ। ਹੋਰ ਠੀਕ ਠਾਕ ਆ ਭਰਾ? ਚਲੋ ਵਧੀਆ। ਮੁੰਡੇ ਲੱਗੇ ਹੋਏ ਆ ਗਰਾਊਂਡ 'ਚ ਖੇਲਣ। ਤੇ ਗੁਰਦੁਆਰਾ ਸਾਹਿਬ ਵੱਲ ਨੂੰ ਆਪਾਂ ਪਹਿਲਾਂ ਗਏ ਸੀਗੇ, ਉਹ ਵਿੱਚ ਉਹ ਲਾਈਵ ਦੇ ਵਿੱਚ ਆ ਗਿਆ ਆ ਸਾਰਾ। ਤੇ ਹੁਣ ਆਪਾਂ ਪਿੰਡ ਦੇ ਬਾਹਰ ਬਾਹਰ ਜਾਵਾਂਗੇ। ਬਾਹਰ ਬਾਹਰ ਜਾ ਕੇ ਤਾਂ ਆਪਣੇ ਜਿਹੜੇ ਬਾਹਰ ਬੈਠੇ ਆ ਸੱਜਣ, ਐਨ ਆਰ ਆਈ, ਸਿਆਣੇ ਬਜ਼ੁਰਗ ਭੈਣ ਭਰਾ, ਉਹਨਾਂ ਨੂੰ ਦਿਖਾ ਲਾਂਗੇ। ਬਹੁਤ ਆਪਣੇ ਪਿੰਡ ਵਾਲੇ ਕਈ ਜਾਣੇ ਦੇਖਦੇ ਆ, ਉਹਨਾਂ ਦਾ ਵੀ thank you ਜਿਹੜਾ ਆਪਣਾ ਚੈਨਲ ਦੇਖਦੇ ਆ।
ਇੱਦਾਂ ਪਿੰਡ ਦੇ ਦਰਸ਼ਨ ਹੋ ਜਾਂਦੇ ਆ ਬਾਹਰ ਬੈਠੇ ਬੈਠੇ। ਇਹ ਆਪਾਂ ਗੁਰਦੁਆਰਾ ਸਾਈਡ ਬਾਹਰ ਬਾਹਰ ਸਕੂਲ ਵਾਲੇ ਆ। ਇਹ ਵਧੀਆ ਕਲਾਕਾਰੀ ਕੀਤੀ ਉਹ ਆ। ਇਹ ਵੀ ਸਾਰਾ ਐਨ ਆਰ ਆਈ ਬੰਦੇ ਜਿਹੜੇ ਬਾਹਰ ਗਏ ਹੋ ਆ, ਉਹਨਾਂ ਦੇ ਸਹਿਯੋਗ ਨਾਲ ਬਣਿਆ। ਪਿੰਡ ਦਾ ਕੋਈ ਵੀ ਕੰਮ ਆ, ਐਨ ਆਰ ਆਈਆਂ ਤੋਂ ਬਿਨਾਂ ਨਹੀਂ ਹੋ ਸਕਦਾ। ਜਿੰਨਾ ਸਹਿਯੋਗ ਐਨ ਆਰ ਆਈ ਬੰਦੇ ਕਰਦੇ ਆ, ਉਹਦੇ ਨਾਲ ਪਿੰਡ ਦੀ ਡਿਵੈਲਪਮੈਂਟ ਹੁੰਦੀ ਆ। ਅੱਗੇ ਤੋਂ ਵੀ ਹੁੰਦਾ ਰਹੇ ਤਾਂ ਜੋ ਪਿੰਡ ਸੋਹਣਾ ਲੱਗੇ। ਆਹ ਆਪਾਂ ਸਕੂਲ ਤੋਂ ਆ ਗਏ ਅੱਗੇ ਨੂੰ। ਪਿੰਡ ਵਾਲੀਆਂ ਸੜਕਾਂ ਬਣ ਗਈਆਂ ਹੁਣ ਵਧੀਆ। ਜਿਹੜੇ ਗੇੜਾ ਮਾਰ ਜਾਂਦੇ ਉਹਨਾਂ ਨੂੰ ਤਾਂ ਹੁਣ ਪਤਾ ਆ, ਬਾਕੀ ਜਿਹਨਾਂ ਨੂੰ ਚਿਰ ਹੋ ਗਿਆ ਆਇਆਂ ਨੂੰ, ਸਿਆਣੇ ਬੰਦੇ ਆ ਮੈਂ, ਜਿਹੜੇ ਨਹੀਂ ਆ ਸਕੇ ਕਿਸੇ ਕਾਰਨ, ਉਹਨਾਂ ਨੂੰ ਹੁਣ ਹਾਲੇ ਨਹੀਂ ਪਤਾ। ਇਹ ਆਪਾਂ ਪਿੰਡ ਦੇ ਬਾਹਰ ਬਾਹਰ ਆ ਗਏ ਆ। ਇੱਥੇ ਵੀ ਸ਼ਾਮ ਨੂੰ ਬੈਠੇ ਹੁੰਦੇ ਆ ਸਿਆਣੇ ਬਜ਼ੁਰਗ। ਕਿੱਦਾਂ ਭਾਜੀ? ਇਹ ਆਪਣੇ ਪਿੰਡ ਦੀ ਸੁਸਾਇਟੀ ਬੈਂਕ ਬੰਦ ਹੋ ਚੁੱਕੀ ਆ। ਇਹ ਆ ਗੁਰਦੁਆਰਾ।
ਇਹ ਪੁਰਾਣੇ ਬਜ਼ੁਰਗਾਂ ਨੂੰ ਪਤਾ ਹੋਣਾ, ਇੱਥੇ ਪਹਿਲਾਂ ਠੇਕਾ ਹੁੰਦਾ ਸੀ, ਕਹਿੰਦੇ ਹੁੰਦੇ ਸੀ ਬਾਹਰਲੇ ਪਾਸੇ ਠੇਕੇ ਵਾਲੇ ਪਾਸੇ, ਇਸ ਪਾਸੇ ਠੇਕਾ ਹੁੰਦਾ ਸੀ ਬਹੁਤ ਪੁਰਾਣਾ। ਹੁਣ ਤਾਂ ਸਾਨੂੰ ਤਾਂ ਚੇਤੇ ਆ, ਸਾਤੋਂ ਜਿਹੜੇ ਬਾਹਰ ਛੋਟੇ ਆ ਉਹਨਾਂ ਨੂੰ ਚੱਲ ਨਹੀਂ ਪਤਾ ਹੋਣਾ। ਤੇ ਇੱਧਰ ਆ ਗਏ ਆਪਾਂ ਟੈਂਪੂਆਂ ਵਾਲੇ ਅੱਡੇ। ਟੈਂਪੂਆਂ ਵਾਲੇ ਅੱਡੇ ਤੋਂ ਪਹਿਲਾਂ ਹੁੰਦਾ ਸੀ ਇਹ ਤਾਂਗਿਆਂ ਵਾਲਾ ਅੱਡਾ, ਕਹਿੰਦੇ ਸੀ ਤਾਂਗਿਆਂ ਵਾਲੇ ਅੱਡੇ ਆ। ਇਹ ਕੈਨਰਾ ਬੈਂਕ ਦੇ ਸਿਕਿਉਰਿਟੀ ਗਾਰਡ ਲੱਗਦਾ ਚੇਂਜ ਹੋ ਗਏ। ਇਹ ਆ ਜੀ ਜੰਜ ਘਰ, ਇੱਥੇ ਬੈਠੇ ਆ ਸਿਆਣੇ। ਇਹ ਸੜਕ ਜਾਂਦੀ ਹੈ ਪਿੰਡ ਤੋਂ ਮੇਨ ਰੋਡ ਵੱਲ ਨੂੰ। ਇਹ ਗਰਾਊਂਡ ਬਣਾਈ ਸੀਗੀ ਇਸ ਟਾਈਮ, ਨਿਆਣੇ ਇੱਥੇ ਖੇਡਦੇ ਹੁੰਦੇ ਵੀ, ਵਧੀਆ ਕੰਮ ਕੀਤਾ। ਇਹ ਵੀ ਬਹੁਤ ਵਧੀਆ ਉਪਰਾਲਾ ਸੀਗਾ। ਵਿੱਚ ਝੂਲੇ ਲੱਗੇ ਹੋਏ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਲਦੇ ਹਾਂ ਗੁਰਦੁਆਰਾ ਬਾਹਰਲੇ ਪਿੰਡ, ਜਿਹੜਾ ਸ਼ਹੀਦਾਂ ਦਾ ਬਾਹਰਲਾ ਗੁਰਦੁਆਰਾ ਆ। ਇੱਧਰਲੇ ਪਾਸੇ ਆ ਗੁਰਦੁਆਰਾ ਸਾਹਿਬ, ਸ਼ਹੀਦਾਂ ਦਾ ਗੁਰਦੁਆਰਾ। ਇਹ ਰੋਡ ਆਪਣਾ ਮੇਨ ਰੋਡ ਤੇ ਚੱਲ ਜਾਣਾ ਆ। ਇਹ ਆ ਸ਼ਹੀਦਾਂ ਦਾ ਗੁਰ- ਗੁਰਦੁਆਰਾ ਸਾਹਿਬ। ਚਲੋ ਤੇ ਬਾਕੀ ਆਪਾਂ ਇੱਥੇ ਹੀ ਕਰਦੇ ਹਾਂ ਬਲੌਗ ਦੀ ਸਮਾਪਤੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਪਣੇ ਹੋਰ ਵੀ ਜਿਹੜੇ ਮੈਂਬਰ ਆ ਉਹਨਾਂ ਤੋਂ ਵੀ ਸਬਸਕ੍ਰਾਈਬ ਕਰਾਇਓ। ਬਹੁਤ ਬਹੁਤ ਧੰਨਵਾਦ। ਚਲੋ ਫਿਰ ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ।